ਕਾਲਾ ਸਿੰਘਾਂ ਡਰੇਨ ਦੇ ਵਿੱਚ ਜਿਹੜੀ ਜਲੰਧਰ ਸ਼ਹਿਰ ਦੇ ਵਿੱਚ ਦੋਹੀਂ ਬੰਨੀ ਉਹ ਪੱਥਰ ਲੱਗ ਰਿਹਾ ਤੇ ਉਹ ਇਸ ਜੂਨ ਦੇ ਵਿੱਚ ਉਹਦੀ ਸਟੋਨ ਪਿਚਿੰਗ ਹੋ ਜੂਗੀ। ਉਹਦੇ ਵਿੱਚ ਸੌ ਕਿਊਸਕ ਪਾਣੀ ਜਿਹੜਾ ਚੱਲੂਗਾ। ਉਹਦੇ ਨਾਲ ਇੱਕ ਤਾਂ ਜਿਹੜੇ ਹੈਗੇ ਆ ਦੋ ਟਰੀਟਮੈਂਟ ਪਲਾਂਟ ਲੱਗ ਗਏ, ਇੱਕ ਪੰਜਾਹ ਐਮ ਐਲ ਡੀ, ਇੱਕ ਪੰਦਰਾਂ ਐਮ ਐਲ ਡੀ ਤੇ ਇੱਕ ਜਿਹੜਾ ਸਭ ਤੋਂ ਜ਼ਿਆਦਾ ਮਾੜਾ ਸੀ ਲੈਦਰ ਕੰਪਲੈਕਸ ਵਾਲਾ ਤਿੰਨ ਐਮ ਐਲ ਡੀ, ਉਹ ਵੀ ਉਹ ਤਿੰਨੇ ਚੱਲ ਪਿਆ। ਉਹਦੇ ਨਾਲ ਜਦੋਂ ਪਾਣੀ ਚੱਲ ਪਿਆ, ਪਹਿਲੀ ਗੱਲ ਤਾਂ ਉਹ ਜਿਹੜੇ ਪਾਣੀ ਕਾਲਾ ਸਿੰਘਾਂ ਡਰੇਨ ਵਾਲੇ ਆ, ਉਹ ਇੱਕ ਦਸ ਕਰੋੜ ਰੁਪਈਏ ਦਾ ਪ੍ਰੋਜੈਕਟ ਆ ਜਿਹੜਾ ਆਪਣਾ ਸੋਇਲ ਕੰਜ਼ਰਵੇਸ਼ਨ ਵਾਲਿਆਂ ਦਾ, ਉਹ ਪਾਣੀ ਖੇਤੀ ਨੂੰ ਲੱਗੂਗਾ। ਜੇ ਨਾ ਲੱਗੇ ਫਿਰ ਇਹਦੇ ਵਿੱਚ ਸੌ ਕਿਊਸਕ ਪਾਣੀ ਦੇ ਵਿੱਚ ਉਹ ਜਿਹੜਾ ਹੈਗਾ ਉਹਦੇ ਵਿੱਚ ਟਰੀਟਡ ਹੋਊਗਾ ਪਾਣੀ। ਕਿਉਂਕਿ ਸਭ ਤੋਂ ਵੱਡੀ ਜਿਹੜੀ ਕਹਿੰਦਾ ਕਿ ਇਹ ਐਡੀ ਵੱਡੀ ਕਲੰਕ ਸੀਗਾ ਕਿ ਲੋਕਾਂ ਦੇ ਰਸਤੇ ਬੰਦ ਹੋ ਗਏ ਸੀ ਕਾਲਾ ਸਿੰਘਾਂ ਡਰੇਨ ਦੇ ਕੰਢੇ ਤੇ, ਕਿਉਂਕਿ ਇੰਨੀ ਬਦਬੂ ਮਾਰਦੀ ਸੀ। ਉਹ ਜਦੋਂ ਨਾ ਉਹ ਲੈਦਰ ਕੰਪਲੈਕਸ ਦਾ ਪਾਣੀ ਪਾਣੀ ਜਿਹੜਾ ਸੀਗਾ ਉਹ ਟਰੀਟਮੈਂਟ ਪਲਾਂਟ ਚੱਲਦਾ ਨਹੀਂ ਸੀ। ਇਹ ਤਾਂ ਬਹੁਤ ਲੰਬੇ ਸਮੇਂ ਤੋਂ
ਬਾਈ ਬਾਈਪਾਸ ਕਰਕੇ ਪਾ ਦਿੰਦੇ।
ਇਹ ਤਾਂ ਬਾਬਾ ਜੀ ਤੁਹਾਡੇ ਜਿੰਨੇ ਤੁਹਾਡੀ ਜਿੰਨੀ ਰਿਸਰਚ ਹੈ ਨਾ, ਇਹਦਾ ਪੰਜਾਬ ਨੂੰ ਬਲਕਿ ਹਿੰਦੁਸਤਾਨ ਨੂੰ ਹੀ ਫਾਇਦਾ ਚੱਕਣਾ ਪੈਣਾ।
ਦੋ ਹਜ਼ਾਰ ਅੱਠ 'ਚ ਬੰਨ ਲਾਇਆ, ਦੋ ਹਜ਼ਾਰ ਗਿਆਰਾਂ 'ਚ ਬੰਨ ਲਾਇਆ। ਜੀ। ਜੀ।
ਤਾਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਨਾ will power ਚਾਹੀਦੀ, ਕਦੇ ਮੌਕਾ ਮਿਲ ਗਿਆ ਸਾਡੇ ਪਾਰਟੀ ਵਾਲਿਆਂ ਨੂੰ ਤਾਂ ਅਸੀਂ ਤੁਹਾਨੂੰ ਚਾਬੀਆਂ ਫੜਾ ਦੇਣੀਆਂ ਇਹ ਇਹ ਚੀਜ਼ ਦੀਆਂ, ਤੁਸੀਂ ਫਿਰ ਜਿਸ ਤਰ੍ਹਾਂ ਮਰਜ਼ੀ ਕਰੀ ਜਾਓ, ਕਿਉਂਕਿ ਤੁਹਾਡੀ ਸੋਚ ਹੈ ਜਿਹੜੀ ਨਿਸ਼ਕਾਮ ਸੇਵਾ ਔਰ ਇੱਕ ਜੋ ਗੁਰੂ ਨਾਨਕ ਸਾਹਿਬ ਨੇ ਰਸਤਾ ਦਿਖਾਇਆ ਇਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਦਾ, ਔਰ ਜੇ ਇਨਵਾਇਰਮੈਂਟ ਸਾਫ਼ ਸੁਥਰਾ ਹੈ ਤਾਂ ਅੱਗੇ ਨੂੰ ਜੀਵਨ ਸਾਫ਼ ਸੁਥਰੇ ਹੈ ਔਰ ਲੰਬੇ ਜੀਵਨ ਹੋਣਗੇ ਲੋਕਾਂ ਦੇ, ਸਿਹਤਾਂ ਚੰਗੀਆਂ ਰਹਿਣਗੀਆਂ।
ਜੀ। ਜੀ। ਜੀ।
ਤਾਂ ਇਹ ਤੁਹਾਡੀ ਤਾਂ ਅਸੀਂ ਅੱਗੇ ਨੂੰ ਵੀ ਤੁਹਾਡੇ ਤੋਂ ਸੇਵਾ ਲੈਣੀ ਹੈ ਜੀ ਸਾਰੇ ਪੰਜਾਬ ਲਈ।